ਬਹੁਤ ਸਾਰੇ ਸੋਸ਼ਲ ਮੀਡੀਆ ਤੇ ਵੀਡੀਓ ਵੇਖੀਆਂ ਹੋਣੀਆਂ। ਇਹ ਜਿਹੜਾ ਬੈਗ ਤੁਸੀਂ ਦਾਸ ਦੇ ਹੱਥ 'ਚ ਦੇਖ ਰਹੇ ਹੋ, ਇਹ ਬੈਗ ਜਿਹੜਾ ਪੂਨੇ ਇੱਕ ਕੰਪਨੀ ਨੇ ਛਪਵਾਇਆ ਸੀ, ਜੋ ਕਿ ਬਾਸਮਤੀ ਰਾਈਸ ਇਹਦੇ ਵਿੱਚ ਪੈਕ ਕਰਕੇ ਤੇ ਵੱਖ-ਵੱਖ ਥਾਵਾਂ ਤੇ ਇਸ ਨੂੰ ਭੇਜਿਆ ਜਾਂਦਾ ਸੀ, ਜੋ ਕਿ ਪੰਜਾਬ ਤੋਂ ਇੱਕ ਗੱਡੀ ਜਦੋਂ ਇਹਨਾਂ ਦਾ ਚਾਵਲ ਭਰ ਕੇ ਉੱਥੇ ਆਈ ਤਾਂ ਭਾਜੀ ਮਨਦੀਪ ਸਿੰਘ ਹੁਣਾਂ ਦੇ ਧਿਆਨ ਵਿੱਚ ਆਇਆ ਕਿ ਇੱਥੇ ਸਾਦੇ ਬੈਗ ਜਿਹੜੇ ਉਹਨਾਂ ਵਿੱਚੋਂ ਮਾਲ ਨੂੰ ਢੇਰੀ ਕਰਕੇ ਚੌਲਾਂ ਨੂੰ ਵਾਪਸ ਇਹਦੇ ਵਿੱਚ ਪੈਕ ਕਰਕੇ ਅਦਰ ਸਟੇਟਾਂ ਔਰ ਬਾਹਰ ਵੀ ਭੇਜਿਆ ਜਾ ਰਿਹਾ ਹੈ। ਜਦੋਂ ਇਹਨਾਂ ਦੇ ਵਿੱਚ ਧਿਆਨ ਵਿੱਚ ਆਇਆ ਤਾਂ ਇਹਨਾਂ ਨੇ ਚਾਕਨ ਔਰ ਪੂਨੇ ਦੀਆਂ ਸਿੱਖ ਸੰਗਤਾਂ ਦੇ ਧਿਆਨ ਵਿੱਚ ਇਹ ਗੱਲ ਲਿਆਂਦੀ ਤੇ ਸਾਰੀਆਂ ਸੰਗਤਾਂ ਇਕੱਠੀਆਂ ਹੋ ਕਰਕੇ ਇੱਥੋਂ ਇਹ ਬੈਗ ਦੀ ਰਿਕਵਰੀ ਵਾਸਤੇ ਜਦੋਂ ਉਸ ਫਰਮ ਦੇ ਕੋਲ ਪਹੁੰਚੀਆਂ ਤਾਂ ਉਹਨਾਂ ਨੇ ਆਪਣੇ ਇਸ ਕੀਤੇ ਹੋਏ ਕਾਰਨਾਮੇ ਦੀ ਮਾਫੀ ਵੀ ਮੰਗੀ ਤੇ ਸੰਗਤਾਂ ਦੇ ਕੋਲੋਂ ਜਿੰਨੇ ਵੀ ਬੈਗ ਉਹਨਾਂ ਨੇ ਛਪਾਏ ਸਨ, ਉਹ ਸੰਗਤਾਂ ਨੂੰ ਵਾਪਸ ਇਹਨਾਂ ਦੇ ਹੈਂਡਓਵਰ ਵੀ ਕੀਤੇ। ਤੇ ਉਸ ਤੋਂ ਬਾਅਦ ਜਿਹੜਾ ਇਹ ਸਾਰਾ ਮੈਟਰ ਜੋ ਹੈ ਉਹ ਸੋਸ਼ਲ ਮੀਡੀਆ ਤੇ ਚੱਲਿਆ। ਬਹੁਤ ਸਾਰੇ ਸਾਨੂੰ ਪੰਜਾਬ ਤੋਂ ਵੀ ਫੋਨ ਆਏ ਤੇ ਇਹ ਇੱਕ ਸ਼ਲਾਘਾਯੋਗ ਕਦਮ ਜੋ ਹੈ ਉਹ ਸਰਦਾਰ ਮਨਜੀਤ ਸਿੰਘ, ਜੋ ਡਰਾਈਵਰ ਆਪਣੀ ਗੱਡੀ ਲੈ ਕੇ ਪੰਜਾਬ ਤੋਂ ਆਏ ਸਨ, ਉਹਨਾਂ ਨੇ ਆਪਣੇ ਧਿਆਨ ਵਿੱਚ ਲਿਆਂਦਾ ਤੇ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ ਇਹ ਜੋ ਮੈਟਰ ਹੈ ਕੱਲ ਇਸ ਨੂੰ ਸੁਲਝਾਇਆ ਗਿਆ। ਹੁਣ ਅਸੀਂ ਪਹੁੰਚ ਕਰ ਰਹੇ ਹਾਂ ਵੀ ਇਹ ਬੈਗ ਕਿਸ ਕੰਪਨੀ ਨੇ ਪ੍ਰਿੰਟ ਕੀਤੇ, ਕਿਉਂਕਿ ਉਹਨਾਂ ਨੂੰ ਦਿੱਲੀ ਤੋਂ ਅਸੀਂ ਨੰਬਰ ਮੰਗੇ ਸਨ, ਉਹਨਾਂ ਨੇ ਨਹੀਂ ਦਿੱਤੇ। ਤੇ ਇਸ ਕਰਕੇ ਅਸੀਂ ਅੱਜ ਸਪੈਸ਼ਲ ਧੰਨਵਾਦ ਕਰਨ ਵਾਸਤੇ ਗੁਰੂ ਦੀ ਹਜ਼ੂਰੀ ਵਿੱਚ ਭਾਈ ਮਨਜੀਤ ਸਿੰਘ ਜੀ ਦਾ ਸਤਿਕਾਰ ਕਰਦੇ ਹਾਂ, ਜਿਨ੍ਹਾਂ ਨੇ ਐਡੀ ਵੱਡੀ ਘਟਨਾ ਹੋਣ ਤੋਂ ਰੋਕ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਆਪ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਤੁਸੀਂ ਕਦੇ ਵੀ ਅਗਰ ਕਿਤੇ ਵੀ ਪੂਨੇ ਦੇ ਅੰਦਰ ਜਾਂ ਕਿਤੇ ਵੀ ਬਾਹਰ ਅਗਰ ਤੁਸੀਂ ਇਸ ਤਰ੍ਹਾਂ ਦੀ ਘਟਨਾ ਕੋਈ ਵਾਪਰਦੀ ਦੇਖਦੇ ਜੋ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਦਾਸ ਦਾ ਨੰਬਰ ਹੈ ਛਿਆਨਵੇਂ ਬਾਰਾਂ ਤੇਰਾਂ ਤੇਰਾਂ ਤੇਰਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦੂਸਰੀ ਬੇਨਤੀ ਇਹ ਹੈ ਕਿ ਇਸ ਤਰ੍ਹਾਂ ਦਾ ਬੈਗ ਕਿਸੇ ਵੀ ਹੋਟਲ ਤੇ, ਕਿਸੇ ਵੀ ਘਰ ਜਾਂ ਕਿਸੇ ਵੀ ਰਸੋਈ ਜਾਂ ਪੀਜੀ ਦੇ ਵਿੱਚ ਜਿੱਥੇ ਵੀ ਕਿਤੇ ਇਹ ਬੈਗ ਪਹੁੰਚਿਆ ਹੋਵੇ ਚੌਲ ਭਰ ਕੇ, ਸਾਰੀ ਸੰਗਤ ਨੂੰ ਬੇਨਤੀ ਹੈ ਵੀ ਇਹ ਬੈਗ ਕਿਸੇ ਵੀ ਨਜ਼ਦੀਕ ਦੇ ਗੁਰਦੁਆਰਾ ਸਾਹਿਬ ਵਿੱਚ ਜਮ੍ਹਾਂ ਕਰਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮਨਦੀਪ ਸਿੰਘ, ਟਰੱਕ ਡਰਾਈਵਰ, ਜਿਹੜਾ ਉਹ ਆਪਣਾ ਸ੍ਰੀ darbar sahib ਦੇ ਤਸਵੀਰ ਵਾਲਾ ਜਿਹੜਾ ਮੁੱਦਾ ਸੀ ਜੀ ਆਪਣੇ ਪੂਨੇ ਦੇ ਕੋਲ ਰੰਜਨਗਾਂਵ ਦੇ ਵਿੱਚ, ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਮੇਰੇ ਕੋਲੇ ਆ ਸਿੱਖ ਸੰਗਤਾਂ ਇਹ ਆਏ ਨੇ, ਭਾਈ ਸਾਹਿਬ ਹੋਣੀ ਪੂਨੇ ਤੋਂ, ਇਹਨਾਂ ਨੇ ਵੀ ਆਣ ਕੇ ਅਸੀਂ ਇੱਥੇ ਆ ਸਾਰੇ ਗਡਾਊਨ ਦੀ ਤਲਾਸ਼ੀ ਲਈ ਆ।
ਤਲਾਸ਼ੀ ਲੈਣ ਤੋਂ ਬਾਅਦ ਇੱਥੇ ਕੋਈ ਇਹ ਤਸਵੀਰ ਵਾਲੇ ਬੈਗ ਸਾਨੂੰ ਨਹੀਂ ਗੇ ਮਿਲੇ ਤੇ ਅਸੀਂ ਇਹਨਾਂ ਦੇ ਮੈਨੇਜਰ ਮਾਲਕਾਂ ਦੇ ਨਾਲ ਗੱਲ ਕੀਤੀ ਆ। ਉਹਨਾਂ ਨੇ ਦੱਸਿਆ ਵੀ ਇਹ ਜਿਹੜੇ ਬੈਗ ਨੇ ਅਸੀਂ ਕੱਲ ਜਲਾਤੇ ਆ, ਦੋ ਸੌ ਬੈਗ ਸੀ ਉਹ ਜਲਾਤਾ, ਪਰ ਇਹ ਦੋ ਸੌ ਬੈਗ ਨਹੀਂ ਗਾ ਜੀ। ਇੱਥੇ ਸਾਰੀ ਇਹਨਾਂ ਦੀ ਦਫ਼ਤਰ ਦੇ ਵਿੱਚੋਂ ਸਾਰੀ ਪੁੱਛਗਿੱਛ ਤੇ ਇਹਨਾਂ ਦੇ ਆਪ ਬੰਦੇ ਨੇ ਨੌਕਰ ਜਿਹੜੇ ਇੱਥੇ ਕੰਮ ਕਰਦੇ ਨੇ, ਇਹਨਾਂ ਦੇ ਦੱਸਣ ਮੁਤਾਬਕ ਆਇਆ ਆ ਵੀ ਇਹ ਬੈਗ ਜਿਹੜੇ ਨੇ ਇਹਨਾਂ ਨੇ ਇਹਨਾਂ ਦੇ ਮਾਲਕ ਨੇ ਦੱਸਿਆ ਵੀ ਦੋ ਸੌ ਬੈਗ ਆਇਆ ਸੀ ਤੇ ਉਹ ਤੁਸੀਂ ਖਾਲੀ ਕਰਾਤਾ, ਪਰ ਇਹਦੇ ਦੱਸਣ ਮੁਤਾਬਕ ਆ ਵੀ ਇਹ ਚਾਰ ਮਹੀਨਿਆਂ ਤੋਂ ਬੈਗ ਆਏ ਆ ਤੇ ਚਾਰ ਮਹੀਨਿਆਂ ਤੋਂ ਇਹਨਾਂ ਦਾ ਇੱਕ ਗਡਾਊਨ ਆ ਪੂਨੇ ਮਾਰਕੀਟ ਯਾਰਡ 'ਚ, ਇੱਥੋਂ ਭਰ ਕੇ ਤੇ ਇੱਥੇ ਸਪਲਾਈ ਦਿੰਦੇ ਆ ਮਾਰਕੀਟ ਯਾਰਡ ਦੇ ਵਿੱਚ, ਉੱਥੇ ਜਾਂਦਾ ਮਾਲ। ਇਹਦੇ ਦੱਸਣ ਮੁਤਾਬਕ ਆ ਵੀ ਚਾਰ ਮਹੀਨਿਆਂ ਤੋਂ ਸਪਲਾਈ ਉੱਥੇ ਜਾ ਰਹੀ ਆ ਇਹਨਾਂ ਬੈਗਾਂ ਦੇ ਵਿੱਚ ਮਾਲ ਪੈ ਕੇ, ਤੇ ਹੁਣ ਜਿਹੜੇ ਬੈਗ ਖਾਲੀ ਕੀਤੇ ਉਹ ਅਸੀਂ ਸਾਢੇ ਤਿੰਨ ਸੌ ਬੈਗ ਖਾਲੀ ਕੀਤਾ ਆ, ਪਰ ਇਹਨਾਂ ਦਾ ਮੈਨੇਜਰ ਤੇ ਮਾਲਕ ਨਹੀਂ ਮੰਨ ਰਹੇ। ਉਹ ਕਹਿ ਰਹੇ ਜੀ ਵੀ ਉਹ ਦੋ ਸੌ ਹੀ ਬੈਗ ਸੀਗੇ, ਦੋ ਸੌ ਵੀਹ ਬੈਗ ਥੇ। ਉਹ ਗੱਲ ਗੱਲ ਦੇ ਉੱਤੇ ਝੂਠ ਬੋਲ ਰਹੇ ਨੇ ਤੇ ਅਸੀਂ ਇਹ ਸਾਰਾ ਪਤਾ ਲਾ ਲਿਆ ਵੀ ਇਹਨਾਂ ਦਾ ਜਿਹੜਾ ਇਹ ਧੰਦਾ ਆ, ਜਿਹੜਾ ਇਹ ਗੁਰੂ ਗ੍ਰੰਥ ਦਰਬਾਰ ਸਾਹਿਬ ਜੀ ਦੀ ਫੋਟੋ ਲਾ ਕੇ ਜਿਹੜਾ ਧੰਦਾ ਕਰ ਰਹੇ ਸੀਗੇ, ਇਹ ਕਾਫੀ ਲੰਮੇ ਸਮੇਂ ਤੋਂ ਪਿੱਛੋਂ ਕਰਦੇ ਆ ਰਹੇ ਆ। ਤੇ ਇਹਨਾਂ ਦੇ ਬੰਦਿਆਂ ਦੇ ਨੌਕਰਾਂ ਦੇ ਮੰਨਣ ਮੁਤਾਬਕ ਇਹ ਯੂਪੀ ਤੋਂ ਇਹਨਾਂ ਦੇ ਲੇਬਰ ਲੋਕ ਨੇ। ਇਹਨਾਂ ਵਿਚਾਰਿਆਂ ਨੇ ਹੁਣ ਅਸੀਂ ਪਿਆਰ ਨਾਲ ਪੁੱਛਿਆ ਤੇ ਇਹਨਾਂ ਨੇ ਦੱਸਿਆ ਵੀ ਇਹ ਤਿੰਨ ਚਾਰ ਮਹੀਨਿਆਂ ਤੋਂ ਜਿਹੜਾ ਆ ਇਹਦੀ ਸਪਲਾਈ ਜਿਹੜੀ ਆ ਚੱਲ ਰਹੀ ਆ। ਤੇ ਹੁਣ ਇਹਨਾਂ ਦਾ ਪੂਨੇ ਮਾਰਕੀਟ ਯਾਰਡ ਦੇ ਵਿੱਚ ਗਡਾਊਨ ਆ, ਉੱਥੇ ਸਿੱਖ ਸੰਗਤਾਂ ਜਾ ਕੇ ਤੇ ਇਹਨਾਂ ਦਾ ਗਡਾਊਨ ਉੱਥੇ ਵੀ ਚੈੱਕ ਕਰ ਸਕਦੀਆਂ ਨੇ, ਜਾਂ ਇਹਨਾਂ ਦੀਆਂ ਆਪਣੇ ਬਿੱਲਾਂ ਦੇ ਵਿੱਚੋਂ ਚੈੱਕ ਕਰ ਸਕਦੇ ਵੀ ਇਹ ਵਾਲਾ ਬ੍ਰਾਂਡ ਇਹ ਕਦੋਂ ਤੋਂ ਵੇਚ ਰਹੇ ਨੇ। ਤੇ ਬਾਕੀ ਇਹ ਜਿਹੜੀ ਵੀਡੀਓ ਆ ਬਣਾ ਕੇ ਸਾਰੀ ਅਸੀਂ ਸ਼੍ਰੋਮਣੀ ਕਮੇਟੀ ਨੂੰ ਵੀ ਪਾ ਰਹੇ ਆ, darbar sahib ਭੇਜ ਰਹੇ ਆ। ਅੱਗੋਂ ਉਹ ਆਪਦਾ ਜਿਹੜਾ ਫੈਸਲਾ ਆ, ਜੋ ਕਾਰਵਾਈ ਉਹਨਾਂ ਨੇ ਕਰਨੀ ਹੋਵੇ ਉਹ ਕਰ ਸਕਦੇ ਆ। ਜਿਹੜਾ ਸਾਡਾ ਫਰਜ਼ ਸੀ ਆ, ਜਿਹੜਾ ਮੈਂ ਆਪਦਾ ਫਰਜ਼ ਇੱਥੇ ਵੇਖ ਕੇ ਨਿਭਾਇਆ ਆ, ਉਹ ਸਿੱਖ ਸੰਗਤਾਂ ਜਾਣਦੀਆਂ ਨੇ। ਤੇ ਹੁਣ ਅੱਜ ਮੈਂ ਜੀ ਆਪਦਾ ਇੱਥੋਂ ਟਰੱਕ ਲੋਡ ਕਰਨ ਵਾਸਤੇ ਇੱਥੋਂ ਜਾ ਰਿਹਾ ਆ ਤੇ ਜਿਹੜੀ ਮੇਰੇ ਕੋਲੇ ਸੇਵਾ ਸੀ ਜਿੰਨੀ ਹੋ ਸਕੀ ਆ ਉਹ ਮੈਂ ਆਪਦੀ ਨਿਭਾਈ ਆ ਜੀ। ਤੇ ਬਾਕੀ ਆ ਸਿੱਖ ਸੰਗਤਾਂ ਨੇ ਪੂਨੇ ਤੋਂ ਇਹ ਅੱਗੋਂ ਇਹ ਸੰਭਾਲਣਗੇ ਇਸ ਮੁੱਦੇ ਨੂੰ, ਅੱਗੋਂ ਇਹ ਵੇਖਣਗੇ ਜੀ ਐ। ਤੇ ਅਗਰ ਇਹ ਮੈਂ ਇੱਕ ਗੱਲ ਹੋਰ ਕਹਿੰਦਾ ਵੀ ਜਿਹੜੇ ਬੈਗ ਇਹ ਪੂਨੇ ਏਰੀਏ ਦੇ ਵਿੱਚ ਸਪਲਾਈ ਹੋਏ ਆ ਜਾਂ ਇਹਨਾਂ ਨੇ ਸੇਲ ਕੀਤੇ ਆ, ਉਹ ਇੱਥੋਂ ਦੀਆਂ ਸਿੱਖ ਸੰਗਤਾਂ ਵੀਡੀਓ ਪਾਉਣ ਇੱਥੋਂ ਦੀ ਮਰਾਠਾ ਭਾਸ਼ਾ ਦੇ ਵਿੱਚ ਵੀ ਉਹ ਜਿਹੜੀ ਆ ਬੇਅਦਬੀ ਹੋਣ ਤੋਂ ਬਚਾਈ ਜਾਵੇ। ਮਾਰਕੀਟ ਦੇ ਵਿੱਚ ਦੁਕਾਨਾਂ ਤੋਂ, ਗਡਾਊਨਾਂ ਚੋਂ ਕਿਤੇ ਵੀ ਉਹ ਬੈਗ ਹੋਣ, ਉਹਨਾਂ ਬੈਗਾਂ ਨੂੰ ਪੂਨੇ ਦੇ ਚਾਕਣ ਲਾਗੇ ਬੰਨੇ ਗੁਰੂ ਧਾਮਾਂ ਦੇ ਵਿੱਚ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਨੂੰ ਜਮ੍ਹਾਂ ਕਰਾ ਕਰਾਉਣ ਦੀ ਕੋਸ਼ਿਸ਼ ਕਰਨ ਵੀ ਅੱਗੇ ਤੋਂ ਅੱਗੇ ਜਿਹੜੀ ਬੇਇੱਜ਼ਤੀ ਇਹਨਾਂ ਵੱਲੋਂ ਤਾਂ ਹੋਈ ਆ, ਪਰ ਅੱਗੇ ਤੋਂ ਆਪਾਂ ਉਹਨੂੰ ਰੋਕੀਏ ਵੀ ਅੱਗੇ ਤੋਂ ਜਿਹੜੀ ਬੇਇੱਜ਼ਤੀ ਇਹਦੀ ਨਾ ਹੋਵੇ।
ਦਿੱਲੀ ਵਾਲਿਆਂ ਨੂੰ ਬੇਨਤੀ ਕੀਤੀ ਜਾਂਦੀ।
ਹਾਂਜੀ, ਤੇ ਦਿੱਲੀ ਵਾਲੇ ਦਿੱਲੀ ਸਿੱਖ ਸੰਗਤ ਨੂੰ ਤੇ ਗੁਰਦੁਆਰਾ ਦਿੱਲੀ ਪ੍ਰਬੰਧਕ ਕਮੇਟੀ ਨੂੰ ਵੀ ਬੇਨਤੀ ਕੀਤੀ ਜਾਂਦੀ ਆ ਵੀ ਇਹਦੀ ਜਿਹੜੀ ਗੱਟਿਆਂ ਦੀ ਪ੍ਰਿੰਟਿੰਗ ਹੈ ਦਿੱਲੀ ਤੋਂ ਹੋ ਕੇ ਆ ਰਹੀ ਆ। ਇਹਦੇ ਜਿਹੜੇ ਵਪਾਰੀ ਨੇ ਉਹ ਵੀ ਉੱਥੇ ਦਿੱਲੀ ਦੇ ਰਹਿਣ ਵਾਲੇ ਨੇ ਤੇ ਇਹ ਤੁਸੀਂ ਦਿੱਲੀ, ਅਸੀਂ ਤੁਹਾਨੂੰ ਇਹਦਾ ਐਡਰੈਸ ਭੇਜਦੇ ਹਾਂ, ਫੋਨ ਨੰਬਰ ਭੇਜਦੇ ਹਾਂ ਤੇ ਦਿੱਲੀ ਦੀਆਂ ਸੰਗਤਾਂ ਉੱਥੋਂ ਪਤਾ ਲਵਾਉਣ ਵੀ ਇਹ ਉੱਥੋਂ ਇਹਨਾਂ ਦੀ ਪ੍ਰਿੰਟਿੰਗ ਕਿੱਥੋਂ ਰਹੀ ਆ। ਇਹ ਬੈਗਾਂ ਦੇ ਉੱਤੇ ਸਾਰੀ ਸਾਜ਼ਿਸ਼ ਤਹਿਤ ਪ੍ਰਿੰਟਿੰਗ ਹੋ ਕੇ ਆਈ ਆ, ਕੋਈ ਪ੍ਰਿੰਟਰ ਦਾ ਨਾਮ ਨਹੀਂ ਗਾ ਇਹਨਾਂ ਦੇ ਉੱਪਰ। ਤੇ ਇਹ ਜਿਹੜੀ ਸਾਰੀ ਸਾਜ਼ਿਸ਼ ਤਹਿਤ ਪ੍ਰਿੰਟ ਹੋ ਕੇ ਉੱਥੋਂ ਆ ਰਹੀ ਆ। ਦਰਬਾਰ ਸਾਹਿਬ ਦੀ ਜਿਹੜੀ ਫੋਟੋ ਲਾ ਕੇ ਇਹਨਾਂ ਨੇ ਘਿਨਾਉਣੀ ਹਰਕਤ ਕੀਤੀ ਆ, ਉਹਦਾ ਸਾਰਾ ਪਰਦਾਫਾਸ਼ ਸੰਗਤਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
एक बात बोला,
ਹਾਂਜੀ ਵਾਹਿਗੁਰੂ ਜੀ, ਆ ਜਿਹੜੇ ਬੈਗ ਸੀਗੇ ਇਹ ਸਿੱਖ ਸੰਗਤਾਂ ਦੀ ਹਾਜ਼ਰੀ ਦੇ ਵਿੱਚ ਆ ਜਿਹੜੇ ਬੈਗ ਨੇ ਇਹਨਾਂ ਨੇ ਆ ਸਾਰੇ ਸਾਨੂੰ ਲਿਆਣ ਕੇ ਦੇ ਦਿੱਤੇ ਨੇ ਜੀ। ਆ ਦਰਬਾਰ ਸਾਹਿਬ ਦੀ ਫੋਟੋ ਵਾਲੇ ਆ ਸਾਰੇ ਬੈਗ ਜਿਹੜੇ ਨੇ ਆ ਇਹਨਾਂ ਦੇ ਦਫ਼ਤਰ ਦੇ ਵਿੱਚ ਅਸੀਂ ਆ ਸਾਰੇ ਜਿਹੜੇ ਆ ਰਿਕਵਰ ਕਰ ਲਏ ਨੇ ਜੀ। ਠੀਕ ਆ, ਤੇ ਇਹਨਾਂ ਨੇ ਅੱਗੇ ਤੋਂ ਸਾਰੀ ਗਲਤੀ ਮੰਨੀ ਆ ਵੀ ਅੱਜ ਤੋਂ ਬਾਅਦ ਇਹੋ ਜਿਹਾ ਕੰਮ ਨਹੀਂ ਕਰਨਗੇ। ਤੇ ਆ ਬਈ ਸਿੱਖ ਸੰਗਤਾਂ ਦਾ ਜਿਹੜਾ ਫਰਜ਼ ਸੀ ਇਹਨਾਂ ਨੇ ਆਪਦਾ ਨਿਭਾਇਆ ਆ। ਆ ਭਾਈ ਸਾਹਿਬ ਹੋਣੀ ਪੂਨਾ ਤੋਂ ਸੰਗਤਾਂ ਆਈਆਂ ਨੇ, ਇਹਨਾਂ ਨੇ ਨਾਲ ਲਿਆਣ ਕੇ ਤੇ ਆ ਇਹਨਾਂ ਦੇ ਕੋਲੋਂ ਆ ਦੇਖੋ ਜੀ।
आप जो बोल रहे हैं ना संस्कार करो वगैरह, हमने ये फोटो अलग से कटिंग करके निकाला पूरा।
ਹਾਂਜੀ ਹਾਂਜੀ, ਆ ਕਟਿੰਗ ਕਰਵਾਈ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਆ ਜਿਹੜੀ ਕਟਿੰਗ ਕੀਤੀ ਆ ਫੋਟੋ ਦੀ।
अब फिर को किसके हाथ में नहीं जावे।
बाबू जी जेड़ा बता रहे हैं, देखो आपने कटिंग की है, बहुत अच्छी बात है, लेकिन जो मार्केट में जा चुका है, जो देखो कितने टाइम कितने टाइम से जा रहा है, कितने टाइम से पहुंच रहा है।
गलती हुई तो हम तो बोल रहे हैं ना भाई, ये जो गलती
ठीक है जी।
बोलो तो जिधर बोलो उधर से अपना बंदा भी लेके जा सकता है, नहीं तो दिखने में भी आप देख सकते हैं।
ਹਾਂਜੀ ਵਾਹਿਗੁਰੂ ਜੀ, ਆਹ ਵੇਖ ਲਓ, ਜੰਗ ਫਤਿਹ ਕਰ ਲਈ ਆ ਜੀ। ਅਸੀਂ ਇਹਦੇ ਪਿੱਛੇ ਪੈ ਕੇ ਪੰਜ ਛੇ ਦਿਨਾਂ ਤੋਂ ਪਏ ਹੋਏ ਆ ਤੇ ਆ ਜਾ ਕੇ ਤੇ ਗੁਰੂ ਰਾਮਦਾਸ ਜੀ ਨੇ ਮਿਹਰ ਕੀਤੀ ਆ ਵੀ ਇਹ ਅਸੀਂ ਸਾਰਾ ਇਹਨਾਂ ਦੇ ਕੋਲੋਂ ਰਿਕਵਰ ਕਰਨ ਦੇ ਵਿੱਚ, ਇਹਨਾਂ ਦੇ ਕੋਲੋਂ ਲੈਣ ਤੱਕ ਜਿਹੜੇ ਅਸੀਂ ਸਾਰੇ ਕਾਮਯਾਬ ਹੋ ਗਏ ਆ ਜੀ।
क्या होता है मेरे हमारे इसमें में छोड़ते हैं। मटेरियल तो ठीक है, हमने कटिंग करके निकाला।
ਗੁਰੂ ਰਾਮਦਾਸ ਜੀ ਨੇ ਕਾਮਯਾਬੀ ਦਿੱਤੀ ਆ ਵੀ ਅਸੀਂ ਇਹ ਸਾਰੇ ਬੈਗ ਜਿਹੜੇ ਨੇ ਇਹਨਾਂ ਦੇ ਕੋਲੋਂ ਲੈਣ ਤੱਕ ਤੇ ਇਹਨਾਂ ਦੇ ਕੋਲੋਂ ਅਸੀਂ ਇਕੱਠੇ ਕਰਵਾ ਕੇ, ਖਾਲੀ ਕਰਵਾ ਕੇ, ਦੁਕਾਨਾਂ ਤੋਂ ਸਾਰੀਆਂ ਤੋਂ ਖਾਲੀ ਕਰਵਾ ਕੇ ਹੁਣ ਇਹਨਾਂ ਦੇ ਕੋਲੋਂ ਅਸੀਂ ਮੰਗਵਾਏ ਆ, ਲੈ ਕੇ ਆਏ ਆ। ਤੇ ਹੁਣ ਅਸੀਂ ਇਹ ਜਿਹੜੇ ਆ ਸਾਰੇ ਆ ਵੇਖੋ ਜੀ, ਬੋਰਿਆਂ ਦੇ ਵਿੱਚ ਇੱਧਰ ਦੇਖੋ ਭਰੇ ਹੋਏ ਨੇ ਜੀ।
ਪੂਰਾ ਬੈਗ ਭਰਿਆ।
ਇੱਧਰ ਵੇਖੋ ਵਾਹਿਗੁਰੂ ਜੀ, ਆ ਸਾਰੇ ਜਿਹੜੇ ਆ ਇਹ ਆਪਣੇ ਇਹਨਾਂ ਨੇ ਲਿਆਣ ਕੇ ਸਾਡੇ ਹੱਥ, ਆ ਵੇਖੋ ਵਾਹਿਗੁਰੂ ਜੀ ਬੋਰਿਆਂ ਦੇ ਵਿੱਚ ਭਰੇ ਹੋਏ ਆ। ਇੱਧਰ ਵੇਖੋ, ਆ ਬੋਰੇ ਫੁੱਲ ਭਰੇ ਹੋਏ ਨੇ, ਇੱਧਰ ਵੇਖੋ। ਤੇ ਇਹਨਾਂ ਨੇ ਮੰਨਿਆ ਵੀ ਇਹ ਅੱਜ ਤੋਂ ਨਹੀਂ, ਇਹ ਕੋਈ ਛੇ ਮਹੀਨਿਆਂ ਤੋਂ ਇਹ ਜਿਹੜਾ ਆ ਇਹ ਜਿਹੜੀ ਸਪਲਾਈ ਕਰ ਰਹੇ ਸੀ ਇਹਨਾਂ ਬੈਗਾਂ ਦੇ ਵਿੱਚ। ਤੇ ਹੁਣ ਇਹਨਾਂ ਨੇ ਅੱਜ ਤੋਂ ਬਾਅਦ ਮੰਨਿਆ ਵੀ ਅੱਜ ਤੋਂ ਬਾਅਦ ਇਹ ਜਿਹੜੀ ਅਸੀਂ ਸਪਲਾਈ ਨਹੀਂ ਕਰਾਂਗੇ, ਅੱਜ ਤੋਂ ਬਾਅਦ ਇਹ ਕੰਮ ਨਹੀਂ ਕਰਾਂਗੇ।
ਮਾਫੀ ਮੰਗ।
ਇਹਨਾਂ ਨੇ ਮਾਫੀ ਮੰਗੀ ਆ।
हमको भी हर्ट लग रहा है।
नहीं नहीं, कोई बात नहीं, कोई बात नहीं, ऐसा नहीं मेरा भाई, कोई बात नहीं, नहीं नहीं, हम बिल्कुल नहीं, बिल्कुल नहीं, ये कुछ नहीं हम करवाने आए हैं। देखो ये हमारे धर्म का काम था, ठीक है ना, ऐसा कुछ हम नहीं करवाने आए मेरा भाई।
ये हमारे सेठ जी है जिन्होंने माफी मांग ली है।
सेठ जी है, माफी मांग ली है, इनके खिलाफ जो है बिल्कुल आगे जो भी देखना, ये जहाँ के काम करने वाले थे आदमी, तो कोई बात नहीं है। दूसरा ਅੱਗੇ ਤੋਂ ਹੁਣ ਜੀ ਸਿੱਖ ਸੰਗਤਾਂ ਵੇਖਣਗੀਆਂ ਜੋ ਵੀ ਕਰਨਾ ਆ ਜਿਹੜਾ।
ਜਿਹੜਾ ਸਾਡਾ ਕੰਮ ਸੀ ਆ ਜੀ, ਵੇਖੋ ਵਾਹਿਗੁਰੂ ਨੇ ਸੇਵਾ ਬਖਸ਼ੀ ਸੀ, ਉਹ ਅਸੀਂ ਆਪਦੀ ਨਿਭਾ ਕੇ ਤੇ ਆ ਜਿਹੜਾ ਜੀ ਇਹਨਾਂ ਦੇ ਕੋਲੋਂ ਰਿਕਵਰ ਕਰ ਲਏ ਜੀ ਸਾਰੇ ਬੈਗ, ਤੇ ਇਹਨਾਂ ਨੇ ਸਾਨੂੰ ਆ ਸਾਰੇ ਜਮ੍ਹਾਂ ਕਰਾਤੇ ਆ ਜੀ। ਕੋਈ ਬਾਤ ਨਹੀਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।